ਸਾਡੀ ਨਿਸ਼ੂ ਰਾਣੀ ਸੀ ਕੁੜੀ, ਹਮਚੜੀ ਵਿਆਹੀ ਹੋਈ। ਉਹਦਾ ਉਹਨਾਂ ਦੇ ਸਹੁਰਾ ਪਰਿਵਾਰ ਵੱਲੋਂ ਦਹੇਜ ਦੀ ਮੰਗ ਕਾਰਨ ਡਬਲ ਮਰਡਰ ਕੀਤਾ ਗਿਆ, ਕਿਉਂਕਿ ਉਹ ਬੱਚੀ ਪ੍ਰੈਗਨੈਂਟ ਸੀ। 20-25 ਘੰਟੇ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ।
ਕਿੰਨੇ ਸਾਲ ਪਹਿਲਾਂ ਵਿਆਹ ਹੋਇਆ ਸੀ?
ਅਸੀਂ 20 ਮਿੰਟ ਪਹਿਲਾਂ ਕੁੜੀ ਨਾਲ ਗੱਲ ਕਰੀ ਆ ਵੀ ਅਸੀਂ ਤੁਹਾਡੇ ਲਵੇ ਪਹੁੰਚ ਰਹੇ ਹਾਂ। ਕੁੜੀ ਨੇ ਸਾਨੂੰ ਇਹ ਵੀ ਗੱਲ ਕਹੀ ਆ ਵੀ ਮੈਂ ਤੁਹਾਡੇ ਜੋਗੇ ਠੰਡੇ ਮੰਗਾ ਲੈਂਦੀ। ਉਸ ਤੋਂ 15 ਮਿੰਟ ਬਾਅਦ ਸਾਨੂੰ ਕਿਸੇ ਥਰਡ ਪਰਸਨ ਦਾ ਫੋਨ ਆਉਂਦਾ ਕਿ ਤੁਹਾਡੀ ਕੁੜੀ ਦਾ ਕਤਲ ਕਰ ਦਿੱਤਾ। ਉਹਨਾਂ ਨੇ ਸਾਨੂੰ ਜ਼ਾਹਿਰ ਕੀਤਾ ਵੀ ਇਹਨੇ ਕੁੜੀ ਨੇ ਫਾਹਾ ਲਿਆ, ਬਲਕਿ ਫਾਹਾ ਲੈਣ ਵਾਸਤੇ ਜੋ ਉੱਥੇ ਦੇ ਸਬੂਤ ਸੀ ਉਹ ਕੋਈ ਵੀ ਨਹੀਂ ਸੀ, ਨਾ ਤਾਂ ਉੱਥੇ ਸਟੂਲ ਸੀ।
ਉਹ ਲਮਕ ਰਹੀ ਸੀ ਉੱਥੇ?
ਨਹੀਂ, ਲਮਕ ਰਹੀ ਸਾਡੇ ਆਉਣ ਤੋਂ ਪਹਿਲਾਂ ਹੀ ਉਹਨੂੰ ਉਤਾਰ ਲਿੱਤਾ ਗਿਆ।
ਪਾਪੀਆਂ ਨੂੰ ਸਜ਼ਾ ਦਿਓ।
ਪਟਿਆਲਾ ਵਿੱਚ ਵੱਡਾ ਮਸਲਾ ਭਖਿਆ ਹੈ ਕਿ ਇੱਕ ਮ੍ਰਿਤਕ ਮਹਿਲਾ ਦੇ ਇਨਸਾਫ ਦੇ ਲਈ ਸੜਕਾਂ ਤੇ ਉਤਰੇ ਆ ਲੋਕ ਤੇ ਇਨਸਾਫ ਜਿਹੜਾ ਲੈਣ ਦੇ ਲਈ ਰੋਸ ਮਾਰਚ ਕੱਢਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੈਂਡਲ ਮਾਰਚ ਕੱਢ ਕੇ ਜਿਹੜਾ ਰੋਸ ਕੀਤਾ ਜਾ ਰਿਹਾ, ਰੋਸ ਜ਼ਾਹਰ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਪਾਤੜਾਂ ਦੇ ਹਮਚੜੀ ਪਿੰਡ ਵਿਆਹੀ ਹੋਈ ਦੁੱਧੜ ਦੀ ਜਿਹੜੀ ਕੁੜੀ ਸੀਗੀ, ਉਹ ਜਿਹੜੀ ਆ ਬੀਤੇ ਦਿਨੀ ਉਸ ਦੀ ਮੌਤ ਹੋ ਜਾਂਦੀ ਆ ਤੇ ਉਸ ਦੇ ਚੱਲਦਿਆਂ ਅੱਜ ਪਰਿਵਾਰ ਜਿਹੜਾ ਸੜਕਾਂ ਤੇ ਉਤਰਿਆ। ਤਾਂ ਦੱਸ ਦਈਏ ਕਿ ਨਿਸ਼ੂ ਨਾਂ ਦੀ ਜਿਹੜੀ ਆ ਲੇਡੀਜ਼ ਸੀ, ਇੱਥੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਕਤ ਮਹਿਲਾ ਜਿਹੜੀ ਆ ਉਹ ਪ੍ਰੈਗਨੈਂਟ ਸੀਗੀ ਤੇ ਉਸ ਦਾ ਬੱਚਾ ਵੀ ਜਿਹੜਾ ਉਸ ਸਮੇਂ ਜਿਹੜਾ ਵਿੱਚੇ ਉਸਦੇ ਦੱਸਿਆ ਜਾ ਰਿਹਾ ਕਿ ਡੈਥ ਹੋਈ ਆ ਤੇ ਉਸ ਦੇ ਚੱਲਦਿਆਂ ਪਰਿਵਾਰ ਹੁਣ ਗੁੱਸੇ ਵਿੱਚ ਆ ਤੇ ਪਰਿਵਾਰ ਵੱਲੋਂ ਰੋਸ ਮਾਰਚ ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਮੌਕੇ ਦੀਆਂ ਤਸਵੀਰਾਂ ਦੇਖਿਓ।
ਉਰੇ ਪੁੱਤ, ਆ ਦੇਖ, ਮੈਂ ਇਹਦੇ ਉੱਤੇ ਆ ਜਾ, ਆ ਜਾ, ਲੈ ਮੈਂ ਬਿਠਾਵਾਂ। ਹੋਰ ਨਾ।
ਉਹਨਾਂ ਨੇ ਦੋ ਖੂਨ ਕਰੇ, ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਪਾਪੀਆਂ ਦੇ ਸਾਰੇ ਪਰਿਵਾਰ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਰਿਸ਼ਤੇਦਾਰਾਂ ਨੂੰ ਵੀ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਪਾਪੀਆਂ ਨੇ ਦੋ ਖੂਨ ਕਰੇ ਚੁਬੱਚੇ ਚ ਡੁਬੋ ਕੇ ਮਾਰੀ ਸਾਡੀ ਕੁੜੀ। ਪਾਪੀਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਪਾਪੀਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਉਹਨਾਂ ਦੇ ਸਾਰੇ ਰਿਸ਼ਤੇਦਾਰਾਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਪਾਪੀਆਂ ਨੇ ਦੋ ਖੂਨ ਕਰੇ, ਸਜ਼ਾ ਦਿਓ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਿਸ਼ਾ ਰਾਣੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ! ਨਿਸ਼ਾ ਰਾਣੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ!
ਸੋ ਪਰਿਵਾਰ ਹੈ ਜਿਹੜਾ ਉਹ ਸੜਕਾਂ ਤੇ ਉਤਰਿਆ, ਗੱਲਬਾਤ ਕਰਦੇ ਆ। ਬਾਈ ਜੀ, ਅੱਜ ਸੜਕਾਂ ਤੇ ਉਤਰਨਾ ਪਿਆ, ਕੈਂਡਲ ਮਾਰਚ ਕੱਢ ਰਹੇ ਹੋ, ਕੀ ਕਾਰਨ ਬਣੇ?
ਸਾਡੀ ਨਿਸ਼ੂ ਰਾਣੀ ਸੀ ਕੁੜੀ, ਹਮਚੜੀ ਵਿਆਹੀ ਹੋਈ। ਉਹਦਾ ਉਹਨਾਂ ਦੇ ਸਹੁਰਾ ਪਰਿਵਾਰ ਵੱਲੋਂ ਦਹੇਜ ਦੀ ਮੰਗ ਕਾਰਨ ਡਬਲ ਮਰਡਰ ਕੀਤਾ ਗਿਆ, ਕਿਉਂਕਿ ਉਹ ਬੱਚੀ ਪ੍ਰੈਗਨੈਂਟ ਸੀ। 20-25 ਘੰਟੇ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ।
ਕਿੰਨੇ ਸਾਲ ਪਹਿਲਾਂ ਵਿਆਹ ਹੋਇਆ ਸੀ?
25 ਘੰਟੇ ਡਿਲੀਵਰੀ ਨੂੰ ਰਹਿੰਦੇ ਸੀ। ਉਹਨਾਂ ਵੱਲੋਂ ਸਾਨੂੰ, ਅਸੀਂ 20 ਮਿੰਟ ਪਹਿਲਾਂ ਕੁੜੀ ਨਾਲ ਗੱਲ ਕਰੀ ਆ ਵੀ ਅਸੀਂ ਤੁਹਾਡੇ ਲਵੇ ਪਹੁੰਚ ਰਹੇ ਹਾਂ। ਕੁੜੀ ਨੇ ਸਾਨੂੰ ਇਹ ਵੀ ਗੱਲ ਕਹੀ ਆ ਵੀ ਮੈਂ ਤੁਹਾਡੇ ਜੋਗੇ ਠੰਡੇ ਮੰਗਾ ਲੈਂਦੀ। ਉਸ ਤੋਂ 15 ਮਿੰਟ ਬਾਅਦ ਸਾਨੂੰ ਕਿਸੇ ਥਰਡ ਪਰਸਨ ਦਾ ਫੋਨ ਆਉਂਦਾ ਕਿ ਤੁਹਾਡੀ ਕੁੜੀ ਦਾ ਕਤਲ ਕਰ ਦਿੱਤਾ ਗਿਆ। ਠੀਕ ਹੈ, ਜੋ ਬਣਦੀ ਕਾਰਵਾਈ ਸੀ ਪੁਲਿਸ ਨੇ ਨਹੀਂ ਕੀਤੀ, ਛੋਟੀਆਂ ਧਾਰਾਵਾਂ ਲਾਤੀਆਂ ਲਾਈਆਂ ਗਈਆਂ ਨੇ।
ਕਤਲ ਕਿਵੇਂ ਕਿਹਾ, ਕਿਵੇਂ ਕਤਲ ਹੋਇਆ, ਕੀ ਗੱਲਬਾਤ ਹੋਈ?
ਉਹਨਾਂ ਨੇ ਸਾਨੂੰ ਜ਼ਾਹਿਰ ਕੀਤਾ ਵੀ ਇਹਨੇ ਕੁੜੀ ਨੇ ਫਾਹਾ ਲਿਆ, ਬਲਕਿ ਫਾਹਾ ਲੈਣ ਵਾਸਤੇ ਜੋ ਉੱਥੇ ਦੇ ਸਬੂਤ ਸੀ ਉਹ ਕੋਈ ਵੀ ਨਹੀਂ ਸੀ। ਨਾ ਤਾਂ ਉੱਥੇ ਸਟੂਲ ਸੀ, ਕਿਉਂਕਿ ਪੱਖੇ ਤੇ ਜਦੋਂ ਆਪਾਂ ਫਾਂਸੀ ਲੈਂਦੇ, ਇੱਕ ਤਾਂ ਪ੍ਰੈਗਨੈਂਟ ਸੀ ਉਹ ਕੁੜੀ, ਫਾਂਸੀ ਲੈਣ ਵਾਸਤੇ ਵੀ ਸਟੂਲ ਲੱਗਦਾ, ਉਹ ਨਹੀਂ ਸੀ ਉੱਥੇ।
ਉਹ ਲਮਕਰੀ ਸੀ ਉੱਥੇ?
ਨਹੀਂ, ਲਮਕਰੀ ਸਾਡੇ ਆਉਣ ਤੋਂ ਪਹਿਲਾਂ ਹੀ ਉਹਨੂੰ ਉਤਾਰ ਲਿੱਤਾ ਗਿਆ।
ਤੇ ਪੁਲਿਸ ਨੂੰ ਨਹੀਂ ਪੁੱਛਿਆ? ਕਿਉਂਕਿ ਜਦੋਂ ਤੱਕ ਪਰਿਵਾਰ ਨਹੀਂ ਪਹੁੰਚਦਾ ਉਦੋਂ ਤੱਕ ਨਹੀਂ ਤਾਰ ਸਕਦੇ।
ਪੁਲਿਸ ਨੂੰ ਪੁਲਿਸ ਨੇ ਸਾਨੂੰ ਗੁੰਮਰਾਹ ਕਰਕੇ ਕੁੜੀ ਦਾ ਸੰਸਕਾਰ ਕਰਵਾਤਾ। ਠੀਕ ਹੈ, ਦੋਸ਼ੀਆਂ ਨੂੰ ਕਿਹਾ ਵੀ ਸਾਨੂੰ 302 ਬਣਦੀ ਧਾਰਾ ਲਾਈ ਜਾਊਗੀ, ਪਰ ਉਹਨਾਂ ਨੇ ਧਾਰਾਵਾਂ 'ਚ ਵੀ ਘਾਟਾ ਕਰਿਆ ਤੇ ਸਾਤੋਂ ਦੇਹ ਦਾ ਸੰਸਕਾਰ ਕਰਵਾਤਾ। ਹੁਣ ਜਦੋਂ ਅਸੀਂ ਨੇ ਪਤਾ ਕਰਿਆ ਤਾਂ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਧਾਰਾਵਾਂ ਲਾਈਆਂ ਨੇ, ਜਿਹੜੀਆਂ ਸਾਨੂੰ ਮਨਜ਼ੂਰ ਨਹੀਂ ਹੈਗੀਆਂ। ਸਾਨੂੰ ਮਨਜ਼ੂਰ ਹੈ ਕਿ ਜੇ ਡਬਲ ਮਰਡਰ ਦੀ ਸਜ਼ਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਕੋਈ ਸਿਆਸੀ ਹੱਥ ਵੀ ਲੱਗ ਰਿਹਾ ਇਹਦੇ ਪਿੱਛੇ ਕੋਈ?
ਇਹ ਤਾਂ ਬਾਈ ਉਹੀ ਦੱਸ ਸਕਦੇ ਨੇ, ਹੁਣ ਅਸੀਂ ਤਾਂ ਕਹਿ ਨਹੀਂ ਸਕਦੇ। ਜੇ ਸਿਆਸੀ ਹੋ ਸਕਦਾ ਇਸ ਚੀਜ਼ 'ਚ ਸਿਆਸੀ ਹੋਊਗਾ, ਜਿਹੜੀ ਇੰਨੀ ਪਾਵਰ ਅਸੀਂ ਪਿੱਟ ਰਹੇ ਹਾਂ ਵੀ ਸਾਡੀ ਕੁੜੀ ਦਾ ਸਰੇਆਮ ਕਤਲ ਹੋਇਆ, ਪੁਲਿਸ ਵਾਲਿਆਂ ਨੂੰ ਕੋਈ ਸਬੂਤ ਨਹੀਂ ਮਿਲਿਆ, ਕੋਈ ਫਾਂਸੀ ਵਾਲਾ ਐਵੀਡੈਂਸ ਨਹੀਂ ਮਿਲਿਆ, ਕੋਈ ਚੁੰਨੀ ਨਹੀਂ ਮਿਲੀ, ਕੋਈ ਰੱਸਾ ਨਹੀਂ ਮਿਲਿਆ, ਕੁਝ ਨਹੀਂ ਮਿਲਿਆ, ਬਲਕਿ ਉਹਨਾਂ ਨੇ ਕੁੜੀ ਦੇ ਕੱਪੜੇ ਵੀ ਚੇਂਜ ਕਰਤੇ ਸੀ ਨਮਾ ਕੇ।
ਕਿੰਨੇ ਦਿਨ ਹੋ ਗਏ ਸਾਰੀ ਵਾਰਦਾਤ ਹੋਏ ਨੂੰ ਤੇ ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕਰੀ?
14 ਤਰੀਕ ਦਾ ਮਰਡਰ ਹੋਇਆ ਹੋਇਆ ਹੈ, 14 ਤਰੀਕ ਦਾ ਮਰਡਰ ਹੋਇਆ ਹੋਇਆ, ਹਲੇ ਤੱਕ ਕੋਈ ਕਾਰਵਾਈ ਨਹੀਂ। ਜਿਸ ਦਿਨ ਉਹ ਕੋਰਟ 'ਚ ਵੀ ਪੇਸ਼ ਹੋਏ ਨੇ, ਨਾ ਤਾਂ ਉਹਨਾਂ ਦੇ ਕੋਈ ਹੱਥ ਕੜੀ ਸੀ, ਨਾ ਉਹਨਾਂ ਦੇ ਕੋਈ ਮੱਥੇ ਤੇ ਸ਼ਿਕਨ ਸੀ, ਨਾ ਕੋਈ ਉਹਨਾਂ ਨੂੰ ਕੋਈ ਇਸ ਚੀਜ਼ ਦਾ ਗਮ ਸੀ। ਉਹ ਹੱਸਦੇ ਖੇਡਦੇ ਗਏ ਨੇ। ਉਹਨਾਂ ਨੇ ਸਮਾਂ ਤੇ ਇਹ ਵੀ ਬਿਆਨ ਦਿੱਤਾ ਵੀ ਸਾਨੂੰ ਕੋਈ ਫਰਕ ਨਹੀਂ ਪਿਆ।
ਉਹ ਬਿਆਨ ਹੈਗਾ ਤੁਹਾਡੇ ਕੋਲ ਕੋਈ?
ਨਹੀਂ ਬਾਈ, ਅਸੀਂ ਤਾਂ ਆਪਣੇ ਹੀ ਦੁੱਖ 'ਚ ਉਹ ਆ, ਅਸੀਂ ਕਿਹੜਾ ਉੱਥੇ ਕੈਮਰੇ ਲਈ ਬੈਠੇ ਸੀ, ਠੀਕ ਹੈ ਨਾ? ਇਸ ਕਰਕੇ ਸਾਡੀ ਤਾਂ ਮੰਗ ਹੀ ਇਹੀ ਆ ਵੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਸੋ ਹੁਣ ਕਿੰਨਾ ਸਮਾਂ ਪ੍ਰਦਰਸ਼ਨ ਰਹੇਗਾ ਜਾਂ ਅੱਜ ਕੋਈ ਲੱਗਦਾ ਪ੍ਰਸ਼ਾਸਨ ਤੁਹਾਡੇ ਨਾਲ ਕੋਈ ਗੱਲਬਾਤ ਕਰੇਗਾ?
ਅੱਜ ਅਸੀਂ ਨਿਮਰਤਾ ਸਹਿਤ ਪ੍ਰਦਰਸ਼ਨ ਕਰਿਆ, ਸ਼ਾਂਤਮਈ ਪ੍ਰਦਰਸ਼ਨ ਕਰਿਆ। ਜੇ ਸਾਡੀ ਮਤਲਬ ਨਾ ਸੁਣੀ ਗਈ, ਅਸੀਂ ਇਸ ਤੋਂ ਵੀ ਵੱਡਾ ਇਕੱਠ ਕਰਾਂਗੇ, ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਾਂਗੇ। ਅਸੀਂ ਫਿਰ ਰੋਸ ਪ੍ਰਦਰਸ਼ਨ ਉਸ ਹਿਸਾਬ ਨਾਲ ਕਰਾਂਗੇ ਕਿ ਧਰਨਾ ਇੱਕ ਦਿਨ ਵੀ ਚੱਲ ਸਕਦਾ, 2 ਦਿਨ ਵੀ ਚੱਲ ਸਕਦਾ, 3 ਦਿਨ ਵੀ ਚੱਲ ਸਕਦਾ, ਚਾਹੇ ਮਹੀਨਾ ਚੱਲੇ ਜੀ। ਜਦ ਤੱਕ ਸਾਡੀ ਕੁੜੀ ਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਧਰਨਾ ਨਹੀਂ ਚੱਕਣਾ।
ਸੋ ਪਰਿਵਾਰ ਵੱਲੋਂ ਜਿਹੜੇ ਆ ਉਹ ਦੱਸਿਆ ਗਿਆ ਹੈ ਕਿ ਬੀਤੇ ਦਿਨ ਹੀ ਕਤਲ ਹੋਇਆ ਹੈ ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਜੋ ਸਾਡੇ ਪਰਿਵਾਰਕ ਜੀ ਦੀ ਜਿਹੜੀ ਹੱਤਿਆ ਹੋਈ ਆ, ਉਸ ਦੇ ਵਿੱਚ ਕੋਈ ਵੀ ਜਿਹੜੀ ਆ ਸਹੀ ਤਰੀਕੇ ਨਾਲ ਧਾਰਾ ਨਹੀਂ ਜੋੜੀ ਗਈ, ਉਸ ਦੇ ਚੱਲਦਿਆਂ ਹੀ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਤਾਂ ਪਟਿਆਲਾ ਤੋਂ ਸਿੱਧੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਅੱਜ ਪਟਿਆਲਾ ਵਿੱਚ ਰੋਸ ਪ੍ਰਦਰਸ਼ਨ ਕਰ ਰਿਹਾ ਪਰਿਵਾਰ, ਜੋ ਕਿ ਦੁੱਧੜ ਪਿੰਡ ਦਾ ਪਰਿਵਾਰ ਹੈ ਅਤੇ ਦੁੱਧੜ ਪਿੰਡ ਦੀ ਕੁੜੀ ਸੀ ਨਿਸ਼ੂ, ਜਿਸ ਦਾ ਜੋ ਕਿ ਹਮਚੜੀ ਪਿੰਡ ਵਿਆਹੀ ਹੋਈ ਸੀ, ਤੇ ਉਹਨਾਂ ਨੇ ਦੱਸਿਆ ਹੈ ਕਿ ਸਾਡੇ ਜਿਹੜੇ ਆ ਕਹਿਣ ਮੁਤਾਬਕ ਜਿਹੜਾ ਕੋਈ ਵੀ ਕਾਰਵਾਈ ਨਹੀਂ ਹੋਈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੋ ਬੱਚੀ ਨੂੰ ਲੈ ਕੇ ਮਸਲਾ ਭਖਿਆ, ਉਹਨਾਂ ਦੀ ਮਾਤਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਮਾਤਾ, ਜਦੋਂ ਤੁਸੀਂ ਗਏ ਤੁਹਾਨੂੰ ਕੀ ਉੱਥੇ ਦੱਸਿਆ ਗਿਆ ਜਾਂ ਉਸ ਤੋਂ ਪਹਿਲਾਂ ਕੀ ਗੱਲਬਾਤ ਹੋਈ ਤੁਹਾਡੀ?
ਮੇਰੀ ਬੇਟੀ ਨੇ ਮੈਨੂੰ ਬੁਲਾਇਆ ਤਾ ਜੀ ਤੇ ਮੈਨੂੰ ਬੋਲੀ, ਮੰਮੀ ਮੇਰੀ ਅਲਟਰਾਸਾਊਂਡ ਦਿਖਾ ਜਾ। 9ਵੇਂ ਮਹੀਨੇ ਦੀ 14 ਦਿਨ ਲੰਘ ਗਏ ਤੇ ਜੀ। ਮੈਂ 9 ਵਜੇ ਸਹੀ ਵਗ ਗਈ ਜੀ। 9 ਵਜੇ ਪਹੁੰਚੀ, ਅੰਦਰ ਪ੍ਰਾਹੁਣਾ ਬੈਠਾ ਤਾ ਜੀ, ਬੇਟੀ ਮੇਰੀ ਬਾਹਰ ਖੜੀ ਤੀ। ਤੇ ਮੈਂ ਉਹਨੂੰ ਬੋਲੀ, ਨਿਸ਼ੂ ਆ ਜਾ, ਤੇ ਮੇਰੇ ਨਾਲੇ ਆ ਗਈ ਜੀ ਮੇਰੀ ਬੇਟੀ ਵੀ। ਚਲੋ ਉਹ ਬੋਲੀ ਵੀ ਅਲਟਰਾਸਾਊਂਡ ਦਿਖਾਈ ਹੈ, ਮੰਮੀ ਆਈ ਹੈ। ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਜੀ ਬਾਹਰ ਕੱਢਿਆ। ਮੇਰੀ ਬੇਟੀ ਬਹੁਤ ਦੂਰ ਤੱਕ ਭੱਜੀ ਜੀ ਮੇਰੇ ਨਾਲ, ਵੀ ਮੇਰੀ ਮੰਮੀ ਨੂੰ ਧੱਕੇ ਮਾਰੇ ਜੀ।
ਤੇ ਜਦੋਂ ਵਿਆਹੀ ਗਈ ਸੀ ਕੁੜੀ, ਉਦੋਂ ਪਹਿਲਾਂ ਕਦੇ ਲੜਾਈ ਝਗੜਾ ਹੋਇਆ ਸੀ ਕੋਈ ਅਜਿਹਾ?
ਹਾਂਜੀ, ਲੜਾਈ ਝਗੜਾ ਤਾਂ 10 ਮਹੀਨਿਆਂ ਦਾ ਹੋ ਰਿਹਾ ਜੀ।
ਪੁਲਿਸ ਕੋਲ ਕੋਈ ਸ਼ਿਕਾਇਤ ਕਰੀ ਸੀ?
ਨਾ ਜੀ, ਮੇਰੀ ਬੱਚੀ ਨੇ ਰੋਕ ਦਿੱਤਾ ਜੀ, ਕਹਿੰਦੇ ਵੀ ਬੱਚਾ ਹੋ ਜੂ।
ਪੰਚਾਇਤ ਕੋਲ ਕੋਈ ਗੱਲਬਾਤ?
ਨਾ ਜੀ, ਇੱਕ ਵਾਰ ਗਈ ਸੀ ਪੰਚਾਇਤ ਚ ਨੂੰ ਜੀ, ਅਸੀਂ ਕਿਹਾ ਵੀ ਚੱਲ ਕੋਈ ਨਾ ਬੱਚਾ ਹੋ ਜੂ ਜੀ, 10 ਆਏ ਰਹਿ ਗਏ ਤੇ ਜੀ 2-4 ਦਿਨ, ਵੀ ਚੱਲ ਬੱਚਾ ਹੋ ਜੂ ਜੀ ਲੈ ਜਾਂਗੇ ਜੀ।
ਹਾਂ, ਤੁਸੀਂ ਇਹ ਦੇਖੋ ਵੀ ਪੁਲਿਸ ਪ੍ਰਸ਼ਾਸਨ ਦੀ ਕਿੰਨੀ ਨਾਕਾਮੀ ਆ।
ਹਾਂਜੀ,
ਉਹਨਾਂ ਨੂੰ ਪਤਾ ਸੀ ਵੀ ਐਡਾ ਮਰਡਰ ਹੋਇਆ, ਕੋਈ ਉੱਚ ਅਧਿਕਾਰੀ ਉਰੇ ਸਾਡੀ ਸੁਣਵਾਈ ਕਰਨ ਵੀ ਨਹੀਂ ਆਇਆ।
ਸਾਰਾ ਪਰਿਵਾਰ ਜੀ ਇੱਕ ਆਏ। ਹਾਂਜੀ,
ਜੇ ਉਰੇ ਉੱਚ ਅਧਿਕਾਰੀ ਭੇਜਦੇ ਤਾਂ ਅਸੀਂ ਉਹਨੂੰ ਆਪਣਾ ਦਰਦ ਦੱਸਦੇ, ਪਰ ਇੰਨੀ ਪ੍ਰਸ਼ਾਸਨ ਦੀ ਨਾਕਾਮੀ ਆ ਵੀ ਉਰੇ ਕੋਈ ਉੱਚ ਅਧਿਕਾਰੀ ਵੀ ਨਹੀਂ ਪਹੁੰਚਿਆ।
ਚਾਰ ਜਣਿਆਂ ਨੂੰ ਜੀ, ਉਹ ਜਿਹੜੇ ਫਿਰ ਰਹੇ ਆਜ਼ਾਦ ਜੀ, ਉਹ ਵੀ ਖੂਨੀ ਹੈ ਜੀ ਨਾਲ, ਜੇਠ ਜੋ ਦੋ ਜਠਾਣੀਆਂ ਜੀ।
ਹੁਣ ਮਾਤਾ, ਜੋ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਆ ਉਸ ਤੋਂ ਸੰਤੁਸ਼ਟ ਨਹੀਂ ਹੋ ਤੁਸੀਂ? ਹੁਣ ਕੀ ਅੱਗੇ?
ਨਾ ਜੀ, ਸਾਨੂੰ ਕੋਈ ਸੌ ਨਹੀਂ ਮਿਲੀ ਜੀ। ਨਾ ਜੀ ਨਾ, ਇਨਸਾਫ ਮਿਲਿਆ ਹੀ ਨਹੀਂ ਜੀ। ਚਰਨਜੀਤ ਨੇ ਹੀ ਨਹੀਂ ਲੈਣ ਦਿਆ ਜੀ ਸਾਨੂੰ।
ਕੌਣ ਆ ਚਰਨਜੀਤ?
ਉਹਨਾਂ SSO ਜੀ, ਉਹਨਾਂ ਹਾਂਜੀ, ਉਹਨਾਂ ਪੈਸੇ ਖਾ ਲਏ ਜੀ ਲੈ ਕੇ।
ਇਹ ਐਸਆਈ ਹੈ ਜੀ।
ਹਾਂਜੀ।
ਸੋ ਮਾਤਾ ਦੇ ਸਿੱਧੇ ਇਲਜ਼ਾਮ ਆਏ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਹੈ, ਤਾਂ ਉਸੇ ਦੇ ਚੱਲਦਿਆਂ ਹੀ ਜਿਹੜੇ ਆ ਪ੍ਰਦਰਸ਼ਨ ਕੀਤਾ ਜਾ ਰਿਹਾ। ਹੁਣ ਦੇਖਣਾ ਹੋਏਗਾ ਕਿ ਇਸ ਰੋਸ ਪ੍ਰਦਰਸ਼ਨ ਦਾ ਕਿੰਨਾ ਅਸਰ ਪਏਗਾ ਤੇ ਪ੍ਰਸ਼ਾਸਨ ਅੱਗੇ ਕੀ ਐਕਸ਼ਨ ਲਏਗਾ। ਪਰ ਮਾਮਲਾ ਜਿਹੜਾ ਵਾ ਭਖਦਾ ਨਜ਼ਰ ਆ ਰਿਹਾ ਤੇ ਉੱਥੇ ਹੀ ਪਿੰਡ ਦੇ ਸਰਪੰਚ, ਜੋ ਦੁੱਧੜ ਤੋਂ ਸਰਪੰਚ ਨੇ, ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਭਾਵੇਂ ਸਾਨੂੰ 1-2 ਦਿਨ ਲੱਗੇ, ਚਾਹੇ 4 ਦਿਨ ਲੱਗਣ, ਚਾਹੇ ਮਹੀਨਾ ਲੱਗੇ, ਪਰ ਅਸੀਂ ਇਨਸਾਫ ਲੈ ਕੇ ਹਟਾਂਗੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਦੀ ਕਾਰਵਾਈ ਕਰੇਗਾ।
2 ਦਿਨ ਚੱਲੇ, 3 ਦਿਨ ਚੱਲੇ, ਜਦ ਤੱਕ ਸਾਡੀ ਕੁੜੀ ਨੂੰ ਇਨਸਾਫ ਨਹੀਂ ਮਿਲੂਗਾ ਅਸੀਂ ਪਿੱਛੇ ਨਹੀਂ ਹਟਾਂਗੇ। ਇਹ ਇਸ ਗੱਲ ਦਾ ਅਸੀਂ ਦੁੱਧੜ ਪੰਚਾਇਤ ਦਾ ਮੈਂ ਸਰਪੰਚ ਹਾਂ, ਮੈਂ ਇਸ ਗੱਲ ਦਾ ਆਪ ਵਾਅਦਾ ਕਰਦਾ ਕਿ ਜਦ ਤੱਕ ਸਾਡੀ ਕੁੜੀ ਨੂੰ ਇਨਸਾਫ ਨਹੀਂ ਮਿਲੂਗਾ ਅਸੀਂ ਧਰਨਾ ਨਹੀਂ ਚੱਕਾਂਗੇ।
ਠੀਕ ਹੈ, ਜੇ ਸਾਨੂੰ ਇਨਸਾਫ ਤੋਂ ਨੇ ਧਰਨਾ ਨਹੀਂ ਲਵਾਉਣਾ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਪੁਲਿਸ ਪ੍ਰਸ਼ਾਸਨ ਸਹੀ ਕੰਮ ਕਰੇ, ਉੱਚ ਅਧਿਕਾਰੀਆਂ ਤੋਂ ਕੁੜੀ ਦੀ ਜੋ ਵੀ ਕੇਸ ਹੈ ਉਹਦੀ ਜਾਂਚ ਕਰਾਈ ਜਾਵੇ, ਜੋ ਬਣਦੇ ਆ ਦੋਸ਼ੀਆਂ ਤੇ ਕਾਰਵਾਈ ਆ ਉਹ ਕਾਰਵਾਈ ਕਰੀ ਜਾਵੇ। ਚਰਨਜੀਤ ਏਆਈਓ ਆ ਇਸ ਕੇਸ ਦੇ ਵਿੱਚ, ਏਐਸਆਈ, ਉਸ ਦੀ ਅਸੀਂ ਮੰਗ ਕਰਦੇ ਹਾਂ ਵੀ ਉਹਨੂੰ ਹਟਾਇਆ ਜਾਵੇ। ਅਸੀਂ ਐਸਐਚਓ ਪਾਤੜਾਂ ਤੋਂ ਨਹੀਂ ਚਾਹੁੰਦੇ ਇਹਦੀ ਕਾਰਵਾਈ, ਅਸੀਂ ਚਾਹੁੰਦੇ ਹਾਂ ਸੀਆਈ ਤੋਂ ਜਾਂ ਉੱਚ ਅਧਿਕਾਰੀ ਤੋਂ ਜਾਂਚ ਕੀਤੀ ਜਾਵੇ। Bhagwant mann ਸਾਹਿਬ ਨੂੰ ਵੀ ਬੇਨਤੀ ਆ ਵੀ ਸਾਡੇ ਇਸ ਮਸਲੇ ਵੱਲ ਪਰਸਨਲੀ ਤੌਰ ਤੇ ਧਿਆਨ ਦਿੱਤਾ ਜਾਵੇ। ਫੇਰ ਸਾਨੂੰ ਸੜਕਾਂ ਤੇ ਉਤਰਨਾ ਪਊਗਾ, ਸਾਨੂੰ ਪ੍ਰਦਰਸ਼ਨ ਕਰਨਾ ਪਊਗਾ, ਸਾਨੂੰ ਪੰਚਾਇਤ ਛੱਡਣੀ ਮਨਜ਼ੂਰ ਆ, ਪਰ ਅਸੀਂ ਕੁੜੀ ਦੇ ਇਨਸਾਫ ਖਾਤਰ ਆਪਣੀ ਜਾਨ ਦੀ ਬਾਜ਼ੀ ਵੀ ਲਾਵਾਂਗੇ। ਕਿਉਂਕਿ ਅਸੀਂ ਉਸ ਕੌਮ ਦੇ ਵਾਰਸ ਆ ਜਿਨ੍ਹਾਂ ਨੇ ਆਪਣੇ ਪੂਰੇ ਦਾ ਪੂਰਾ ਪਰਿਵਾਰ ਵਾਰਿਆ। ਅਸੀਂ ਆਪਣੀਆਂ ਕੁੜੀਆਂ ਪਿੱਛੇ ਪਹਿਲਾਂ ਵੀ ਜੰਗਾਂ ਲੜਦੇ ਆਏ ਆ, ਹੁਣ ਵੀ ਡਟ ਕੇ ਜੰਗ ਲੜਾਂਗੇ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।